ਤੋਂ ਸਾਹਮਣੇ ਆ ਰਹੀਆਂ ਨੇ। ਪੰਜਾਬ ਰੋਡਵੇਜ਼ ਦੀ ਬੱਸ ਦੇ ਵਿੱਚ ਸਫ਼ਰ ਕਰਦੇ ਪੁਲਿਸ ਮੁਲਾਜ਼ਮ ਕੋਲ ਜਦ ਕੰਡਕਟਰ ਪਹੁੰਚਦਾ ਹੈ, ਟਿਕਟ ਕਟਵਾਉਣ ਲਈ ਆਖਦਾ ਹੈ, ਤਾਂ ਉਹ ਟਿਕਟ ਕਟਵਾਉਣ ਤੋਂ ਇਨਕਾਰ ਕਰ ਦਿੰਦਾ ਹੈ, ਤਾਂ ਬੱਸ ਡਰਾਈਵਰ ਬੱਸ ਰੋਕ ਕੇ ਮੋਹਾਲੀ ਦਾ ਫਲਾਈਓਵਰ ਜਾਮ ਕਰ ਦਿੰਦਾ ਹੈ, ਗਾਹ ਪੈ ਜਾਂਦਾ ਹੈ। ਦਰਅਸਲ ਕੰਡਕਟਰ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਪੁਲਿਸ ਮੁਲਾਜ਼ਮ ਕੋਲ ਜਿਹੜਾ ਵਾਊਚਰ ਹੈ, ਜਿਸ ਦੇ ਨਾਲ ਉਹ ਫ੍ਰੀ ਸਫ਼ਰ ਕਰ ਕਰ ਸਕਦਾ ਹੈ, ਉਹਦੇ ਤੇ ਸਟੈਂਪ ਨਹੀਂ ਲੱਗਿਆ ਹੋਇਆ, ਤਾਂ ਇਸ ਤਰ੍ਹਾਂ ਉਸ ਨੂੰ ਵਾਜਬ ਨਹੀਂ ਲੱਗ ਰਿਹਾ ਔਰ ਉਸ ਦੇ ਤੋਂ ਦੋ ਸੌ ਪੰਜ ਰੁਪਏ ਟਿਕਟ ਦੇ ਲੈਣੇ ਲਾਜ਼ਮੀ ਨੇ। ਪੁਲਿਸ ਮੁਲਾਜ਼ਮ ਇਨਕਾਰ ਕਰਦਾ ਹੈ ਔਰ ਕੰਡਕਟਰ ਕਹਿੰਦਾ ਹੈ ਕਿ ਜੇਕਰ ਉਹ ਪੈਸੇ ਨਹੀਂ ਦਿੰਦਾ, ਚੈਕਿੰਗ ਹੋ ਜਾਂਦੀ ਹੈ ਰਸਤੇ ਵਿੱਚ ਕਿਤੇ ਵੀ, ਤਾਂ ਉਸ ਦੀ ਨੌਕਰੀ ਦਾ ਸਵਾਲ ਹੈ, ਤਿੰਨ ਮਹੀਨੇ ਤੱਕ ਇਹ ਕੰਡਕਟਰ ਸਸਪੈਂਡ ਹੋ ਸਕਦਾ ਹੈ। ਤਾਂ ਪੁਲਿਸ ਮੁਲਾਜ਼ਮ ਨੂੰ ਟਿਕਟ ਕਟਵਾਉਣ ਲਈ ਆਖਿਆ ਜਾਂਦਾ ਹੈ, ਪੁਲਿਸ ਮੁਲਾਜ਼ਮ ਇਨਕਾਰ ਕਰ ਦਿੰਦਾ, ਆਪਣਾ ਵਾਊਚਰ ਦਿਖਾਉਂਦਾ ਹੈ ਜਿੱਤੇ ਸਟੈਂਪ ਨਹੀਂ ਲੱਗੀ ਹੁੰਦੀ, ਯਾਨੀ ਕਿ ਉਸ ਨੂੰ ਉਸਦੀ ਮਾਨਤਾ ਨਹੀਂ ਹੈ, ਉਸ ਨੂੰ ਇਸ ਤਰ੍ਹਾਂ ਯੂਜ਼ ਨਹੀਂ ਕੀਤਾ ਜਾ ਸਕਦਾ। ਪਰ ਇਸ ਦੇ ਬਾਵਜੂਦ ਜਦੋਂ ਪੁਲਿਸ ਮੁਲਾਜ਼ਮ ਅੜਿਆ ਰਹਿੰਦਾ ਹੈ ਤਾਂ ਬੱਸ ਡਰਾਈਵਰ ਬੱਸ ਰੋਕ ਦਿੰਦਾ ਹੈ ਔਰ ਫਲਾਈਓਵਰ ਨੂੰ ਜਾਮ ਕੀਤਾ ਜਾਂਦਾ ਹੈ। ਪੁਲਿਸ ਮੁਲਾਜ਼ਮ ਲਗਾਤਾਰ ਕਹਿ ਰਿਹਾ ਕਿ ਉਹ ਫ੍ਰੀ ਬੱਸ ਸਫ਼ਰ ਹੀ ਕਰੇਗਾ ਕਿਉਂਕਿ ਉਸ ਕੋਲ ਵਾਊਚਰ ਹੈ, ਪਰ ਕੰਡਕਟਰ ਇਸ ਗੱਲ ਤੇ ਅੜਿਆ ਕਿ ਇਸ ਤਰ੍ਹਾਂ ਨਹੀਂ ਹੋ ਸਕਦਾ ਕਿਉਂਕਿ ਵਾਊਚਰ ਤੇ ਸਟੈਂਪ ਨਹੀਂ ਲੱਗਿਆ ਹੋਇਆ। ਮੌਕੇ ਦੀਆਂ ਤਸਵੀਰਾਂ ਸਾਡੇ ਤੱਕ ਪਹੁੰਚੀਆਂ ਨੇ, ਕਿਸ ਤਰ੍ਹਾਂ ਗਾਹ ਪੈਂਦਾ ਹੈ, ਸਵਾਰੀਆਂ ਵੀ ਖੱਜਲ ਖੁਆਰ ਹੁੰਦੀਆਂ ਨੇ। ਕੰਡਕਟਰ ਕੀ ਕਹਿ ਰਿਹਾ, ਤੁਹਾਨੂੰ ਸੁਣਾ ਦਿੰਦੇ ਹਾਂ।
ਯਾਰ, ਆਪਣੀ ਨੌਕਰੀ ਤੇ ਕੌਣ ਰਿਸਕ ਲੈਂਦਾ ਯਾਰ?
ਆਹ ਨੰਬਰ ਲੱਗਾ ਹੋਇਆ ਭਾਜੀ।
ਆਪਣੀ ਨੌਕਰੀ ਤੇ ਰਿਸਕ ਲੈਂਦਾ ਯਾਰ ਕੋਈ?
ਠੀਕ ਹੈ, ਮੈਂ ਇਹਨਾਂ ਨੂੰ ਕਿਹਾ ਇਹ ਨੰਬਰ ਵੈਰੀਫਾਈ ਕਰੋ।
ਕਹਿੰਦਾ ਘਰ ਬਹਿ ਜਾ ਮੈਂ।
ਇੱਕ ਵੋਚਰ ਦਿੱਤਾ ਹੋਇਆ, ਵੋਚਰ ਤੇ ਨੰਬਰ ਆ ਭਾਜੀ। ਮੈਂ ਕਿਹਾ ਉਹ ਨੰਬਰ ਵੈਰੀਫਾਈ ਕਰੋ। ਆ ਲਓ ਭਾਜੀ, ਤੁਹਾਡਾ ਨਾਮ ਕੀ ਹੈ?
ਯਾਰ, ਕੀ ਅਥਾਰਟੀ ਉਹਨਾਂ ਕੋਲ ਵੈਰੀਫਾਈ ਕਰਨ ਦੀ ਬਾਈ?
ਮੈਂ ਵੀ ਤੇਰੇ ਨਾਲ ਸਰਕਾਰੀ ਮੁਲਾਜ਼ਮ ਹਾਂ, ਤੂੰ ਦੱਸ ਕੀ ਹੋਇਆ ਕੀ ਹੈ?
ਵੀਰੇ, ਸਟੈਂਪ ਡੁਪਲੀਕੇਟ
ਡੁਪਲੀਕੇਟ ਕਿਉਂ ਦੱਸ ਰਹੇ ਹੋ?
ਕਿਹੜੀ ਚੀਜ਼ ਨਾਲ ਉਹ ਕਰੇ ਵੈਰੀਫਾਈ?
ਫਿਰ ਡੁਪਲੀਕੇਟ ਕਿਉਂ ਦੱਸ ਰਹੇ ਹੋ? ਉਹ ਡੁਪਲੀਕੇਟ ਨਹੀਂ ਦੱਸ ਰਹੇ ਯਾਰ, ਉਹ ਬੰਦਾ ਫਿਰ ਕਾਹਦੇ ਵਾਸਤੇ ਇਹ ਸਾਰਾ ਕੁਝ ਕੀਤਾ?
ਜਦੋਂ ਤੇਰੇ ਡੁਪਲੀਕੇਟ ਨਹੀਂ, ਤੇਰੇ ਮੋਹਰ ਨਹੀਂ ਲੱਗੀ ਤੇਰੇ।
ਕਾਹਦੇ ਵਾਸਤੇ ਕੀਤਾ?
ਤੂੰ
ਜੇ ਡੁਪਲੀਕੇਟ ਨਹੀਂ ਦੱਸ ਰਹੇ, ਮੰਨ ਲਿਆ ਮੰਨ ਲਿਆ ਡੁਪਲੀਕੇਟ ਨਹੀਂ ਦੱਸ ਰਹੇ, ਫਿਰ ਆਹ ਸਾਰਾ ਕੁਝ ਕਾਹਦੇ ਵਾਸਤੇ? ਫਿਰ ਇਹ ਕਾਹਦੇ ਗੱਲ ਮੇਰੀ ਇੰਨੀ ਗੱਲ ਸਟੈਂਪ
ਟਿਕਟ ਲੈਣਾ ਤੁਸੀਂ ਗੱਲ ਤੇ ਮੋਹਰ ਨਹੀਂ ਲੱਗੀ।
ਵੀਰੇ, ਸਟੈਂਪ ਜੇ ਲੱਗੀ ਆ, ਮੈਂ ਵੀ ਕਹਿੰਦਾ ਮੈਂ ਕਿਰਾਇਆ ਵਾਪਸ।
ਨਹੀਂ ਹੈ।
ਬਾਈ ਜੀ, ਮੈਂ ਤੇ ਡੀਪੂ ਵਾਲਿਆਂ ਨਾਲ ਕਰਵਾਈ ਆ ਗੱਲ, ਉਹ ਕਹਿੰਦੇ ਵੀ ਸਟੈਂਪ ਉੱਪਰ ਨਹੀਂ ਲੱਗੀ, ਤੁਸੀਂ ਨਹੀਂ ਲਿਆ ਸਕਦੇ।
ਨਹੀਂ, ਵਾਊਚਰ ਦੇਤਾ।
ਬਾਊਚਰ ਦਿੱਤਾ ਹੋਇਆ, ਸਟੈਂਪ ਨਹੀਂ ਲੱਗੀ। ਮੈਂ ਇਹ ਵੀ ਕਿਹਾ, ਮੈਂ ਕਿਹਾ ਜੇ ਡੀਪੂ ਵਾਲੇ ਕਹਿ ਦੇਣਗੇ, ਮੈਂ ਕਿਰਾਇਆ ਜਲੰਧਰ ਜਾ ਕੇ ਤੁਹਾਨੂੰ ਦੋ ਸੌ ਪੰਜ ਵਾਪਸ ਕਰ ਦੂੰਗਾ।
ਅਰੇ ਜੇ ਵਾਊਚਰ ਦੇ ਬਾਅਦ ਤਾਂ ਵਾਊਚਰ ਦੇਤਾ ਨਾ।
ਬਾਊਚਰ ਦੇ ਵਿੱਚ ਭਾਜੀ, ਸਿਵਲ ਵਿੱਚ ਆਪਣੇ ਕੋਲ I card ਜ਼ਰੂਰੀ ਹੁੰਦਾ ਵਾ।
ਹਾਂ, ਇਹ ਕਿਹੜਾ ਹੁੰਦਾ?
I card ਦੇ ਵਿੱਚ ਜਿਸ ਮਹਿਕਮੇ ਵਿੱਚ ਆਪਾਂ ਨੂੰ ਉਹਦੀ ਸਟੈਂਪ ਵੀ ਜ਼ਰੂਰੀ ਆ।
ਹਾਂ, ਸਟੈਂਪ ਵੀ ਹੁੰਦੀ।
ਸਟੈਂਪ ਵੀਰੇ ਉੱਪਰ ਹੈ ਨਹੀਂ ਕਿ ਫਲੂਟ ਲੱਗਾ ਬਕਾਇਦਾ I card.
Police ਚ ਕਿਆ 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 ਰਜਿਸਟ੍ਰੇਸ਼ਨ ਇਹਦਾ?
ਪੁਲਿਸ ਦੇ ਵਿੱਚ ਆ ਇਹ।
ਕਿਹੜਾ ਰਜਿਸਟ੍ਰੇਸ਼ਨ ਇਹਦਾ?
ਇਹ ਪਤਾ ਨਹੀਂ ਕਿਹੜਾ ਵਾ। ਮੇਰੇ ਇਹਨੂੰ ਗੱਲ ਕਰਨ ਡਿਆ ਸੀ, ਮੈਂ ਡੀਪੂ ਵੀ ਆਪਦੇ ਗੱਲ ਕਰਵਾਈ, ਜਦ ਕੇ ਅੱਗੇ ਮੇਰੀ ਜਦ ਕੇ ਅੱਗੇ ਜਦ ਕੇ ਅੱਗੇ ਮੇਰੀ ਗੱਡੀ ਚੈੱਕ ਹੋ ਜਾਵੇ ਤੇ ਮੇਰੀ ਦੋ ਸੌ ਪੰਜ ਰੁਪਏ ਦੀ ਰਿਪੋਰਟ ਬਣਦੀ ਆ।
ਕਿਹੜੀ ਡਿਪੂ ਕਿਹੜੀ ਡਿਪੂ ਦੀ ਬੱਸ ਆਪਣੀ ਇਹ? ਜਲੰਧਰ ਦੀ।
ਮੈਂ ਕਿਹਾ ਬਾਈ ਤੂੰ ਟਿਕਟ ਲੈ ਲਾ, ਜੇ ਉਹ ਕਹਿ ਦੇਣਗੇ ਠੀਕ ਆ, ਮੈਂ ਤੇਰੇ ਜਾ ਕੇ ਦੋ ਸੌ ਪੰਜ ਰੁਪਏ ਵਾਪਸ ਕਰ ਦੂੰਗਾ, ਕਿਉਂਕਿ ਬਾਈ ਦੋ ਸੌ ਪੰਜ ਨਾਲ ਮੈਂ ਤਿੰਨਾਂ ਮਹੀਨਿਆਂ ਲਈ ਸਸਪੈਂਡ ਹੁੰਦਾ, ਤਿੰਨਾਂ ਮਹੀਨਿਆਂ ਲਈ ਮੇਰੀ ਤਨਖਾਹ ਜਾਂਦੀ ਆ। ਜਦ ਮੈਂ ਕਿਰਾਇਆ ਵਾਪਸ ਕਰਨ ਡਿਆ, ਡੀਪੂ ਇਹਦੀ ਗੱਲ ਕਰਾਤੀ, ਇਹ ਫੇਰ ਨਹੀਂ ਬੰਦਾ ਉਹ ਕਰਨ ਡਿਆ। ਮੰਨ ਲਓ ਕੋਈ ਵੀ ਮਹਿਕਮਾ, ਉਹਦੀ ਸਟੈਂਪ ਤੇ ਜ਼ਰੂਰੀ ਆ ਨਾ।
ਸਟੈਂਪ ਜ਼ਰੂਰੀ ਹੁੰਦੀ ਹੈ। ਇਹ ਪੁਲਿਸ ਦੀ ਸਟੈਂਪ ਲੱਗੀ ਨਹੀਂ ਹੋਈ ਇਹਨਾਂ ਦੀ।
ਇਹ ਬਾਈ ਧੱਕਾ ਕਰ ਰਹੇ, ਸਟੈਂਪ ਨਹੀਂ ਲੱਗੀ ਹੋਈ, ਬਕਾਇਦਾ ਉੱਪਰ ਵੀਰੇ ਫਲੂਟ ਲੱਗਾ ਹੋਇਆ ਵਾ।
ਹੁਣ ਜੇ ਅੱਗੇ
ਤੋਂ ਸਾਹਮਣੇ ਆ ਰਹੀਆਂ ਨੇ। ਪੰਜਾਬ ਰੋਡਵੇਜ਼ ਦੀ ਬੱਸ ਦੇ ਵਿੱਚ ਸਫ਼ਰ ਕਰਦੇ ਪੁਲਿਸ ਮੁਲਾਜ਼ਮ ਕੋਲ ਜਦ ਕੰਡਕਟਰ ਪਹੁੰਚਦਾ ਹੈ, ਟਿਕਟ ਕਟਵਾਉਣ ਲਈ ਆਖਦਾ ਹੈ, ਤਾਂ ਉਹ ਟਿਕਟ ਕਟਵਾਉਣ ਤੋਂ ਇਨਕਾਰ ਕਰ ਦਿੰਦਾ ਹੈ, ਤਾਂ ਬੱਸ ਡਰਾਈਵਰ ਬੱਸ ਰੋਕ ਕੇ ਮੋਹਾਲੀ ਦਾ ਫਲਾਈਓਵਰ ਜਾਮ ਕਰ ਦਿੰਦਾ ਹੈ, ਗਾਹ ਪੈ ਜਾਂਦਾ ਹੈ। ਦਰਅਸਲ ਕੰਡਕਟਰ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਪੁਲਿਸ ਮੁਲਾਜ਼ਮ ਕੋਲ ਜਿਹੜਾ ਵਾਊਚਰ ਹੈ, ਜਿਸ ਦੇ ਨਾਲ ਉਹ ਫ੍ਰੀ ਸਫ਼ਰ ਕਰ ਕਰ ਸਕਦਾ ਹੈ, ਉਹਦੇ ਤੇ ਸਟੈਂਪ ਨਹੀਂ ਲੱਗਿਆ ਹੋਇਆ, ਤਾਂ ਇਸ ਤਰ੍ਹਾਂ ਉਸ ਨੂੰ ਵਾਜਬ ਨਹੀਂ ਲੱਗ ਰਿਹਾ ਔਰ ਉਸ ਦੇ ਤੋਂ ਦੋ ਸੌ ਪੰਜ ਰੁਪਏ ਟਿਕਟ ਦੇ ਲੈਣੇ ਲਾਜ਼ਮੀ ਨੇ। ਪੁਲਿਸ ਮੁਲਾਜ਼ਮ ਇਨਕਾਰ ਕਰਦਾ ਹੈ ਔਰ ਕੰਡਕਟਰ ਕਹਿੰਦਾ ਹੈ ਕਿ ਜੇਕਰ ਉਹ ਪੈਸੇ ਨਹੀਂ ਦਿੰਦਾ, ਚੈਕਿੰਗ ਹੋ ਜਾਂਦੀ ਹੈ ਰਸਤੇ ਵਿੱਚ ਕਿਤੇ ਵੀ, ਤਾਂ ਉਸ ਦੀ ਨੌਕਰੀ ਦਾ ਸਵਾਲ ਹੈ, ਤਿੰਨ ਮਹੀਨੇ ਤੱਕ ਇਹ ਕੰਡਕਟਰ ਸਸਪੈਂਡ ਹੋ ਸਕਦਾ ਹੈ। ਤਾਂ ਪੁਲਿਸ ਮੁਲਾਜ਼ਮ ਨੂੰ ਟਿਕਟ ਕਟਵਾਉਣ ਲਈ ਆਖਿਆ ਜਾਂਦਾ ਹੈ, ਪੁਲਿਸ ਮੁਲਾਜ਼ਮ ਇਨਕਾਰ ਕਰ ਦਿੰਦਾ, ਆਪਣਾ ਵਾਊਚਰ ਦਿਖਾਉਂਦਾ ਹੈ ਜਿੱਤੇ ਸਟੈਂਪ ਨਹੀਂ ਲੱਗੀ ਹੁੰਦੀ, ਯਾਨੀ ਕਿ ਉਸ ਨੂੰ ਉਸਦੀ ਮਾਨਤਾ ਨਹੀਂ ਹੈ, ਉਸ ਨੂੰ ਇਸ ਤਰ੍ਹਾਂ ਯੂਜ਼ ਨਹੀਂ ਕੀਤਾ ਜਾ ਸਕਦਾ। ਪਰ ਇਸ ਦੇ ਬਾਵਜੂਦ ਜਦੋਂ ਪੁਲਿਸ ਮੁਲਾਜ਼ਮ ਅੜਿਆ ਰਹਿੰਦਾ ਹੈ ਤਾਂ ਬੱਸ ਡਰਾਈਵਰ ਬੱਸ ਰੋਕ ਦਿੰਦਾ ਹੈ ਔਰ ਫਲਾਈਓਵਰ ਨੂੰ ਜਾਮ ਕੀਤਾ ਜਾਂਦਾ ਹੈ। ਪੁਲਿਸ ਮੁਲਾਜ਼ਮ ਲਗਾਤਾਰ ਕਹਿ ਰਿਹਾ ਕਿ ਉਹ ਫ੍ਰੀ ਬੱਸ ਸਫ਼ਰ ਹੀ ਕਰੇਗਾ ਕਿਉਂਕਿ ਉਸ ਕੋਲ ਵਾਊਚਰ ਹੈ, ਪਰ ਕੰਡਕਟਰ ਇਸ ਗੱਲ ਤੇ ਅੜਿਆ ਕਿ ਇਸ ਤਰ੍ਹਾਂ ਨਹੀਂ ਹੋ ਸਕਦਾ ਕਿਉਂਕਿ ਵਾਊਚਰ ਤੇ ਸਟੈਂਪ ਨਹੀਂ ਲੱਗਿਆ ਹੋਇਆ। ਮੌਕੇ ਦੀਆਂ ਤਸਵੀਰਾਂ ਸਾਡੇ ਤੱਕ ਪਹੁੰਚੀਆਂ ਨੇ, ਕਿਸ ਤਰ੍ਹਾਂ ਗਾਹ ਪੈਂਦਾ ਹੈ, ਸਵਾਰੀਆਂ ਵੀ ਖੱਜਲ ਖੁਆਰ ਹੁੰਦੀਆਂ ਨੇ। ਕੰਡਕਟਰ ਕੀ ਕਹਿ ਰਿਹਾ, ਤੁਹਾਨੂੰ ਸੁਣਾ ਦਿੰਦੇ ਹਾਂ।
ਯਾਰ, ਆਪਣੀ ਨੌਕਰੀ ਤੇ ਕੌਣ ਰਿਸਕ ਲੈਂਦਾ ਯਾਰ?
ਆਹ ਨੰਬਰ ਲੱਗਾ ਹੋਇਆ ਭਾਜੀ।
ਆਪਣੀ ਨੌਕਰੀ ਤੇ ਰਿਸਕ ਲੈਂਦਾ ਯਾਰ ਕੋਈ?
ਠੀਕ ਹੈ, ਮੈਂ ਇਹਨਾਂ ਨੂੰ ਕਿਹਾ ਇਹ ਨੰਬਰ ਵੈਰੀਫਾਈ ਕਰੋ।
ਕਹਿੰਦਾ ਘਰ ਬਹਿ ਜਾ ਮੈਂ।
ਇੱਕ ਵੋਚਰ ਦਿੱਤਾ ਹੋਇਆ, ਵੋਚਰ ਤੇ ਨੰਬਰ ਆ ਭਾਜੀ। ਮੈਂ ਕਿਹਾ ਉਹ ਨੰਬਰ ਵੈਰੀਫਾਈ ਕਰੋ। ਆ ਲਓ ਭਾਜੀ, ਤੁਹਾਡਾ ਨਾਮ ਕੀ ਹੈ?
ਯਾਰ, ਕੀ ਅਥਾਰਟੀ ਉਹਨਾਂ ਕੋਲ ਵੈਰੀਫਾਈ ਕਰਨ ਦੀ ਬਾਈ?
ਮੈਂ ਵੀ ਪਹਿਲਾਂ ਸਰਕਾਰੀ ਮੁਲਾਜ਼ਮ ਹਾਂ, ਵੀਰੇ, ਸਟੈਂਪ ਡੁਪਲੀਕੇਟ ਡੁਪਲੀਕੇਟ ਕਿਉਂ ਦੱਸ ਰਹੇ ਹੋ?
ਯਾਰ, ਕੋਈ ਅਥਾਰਟੀ ਡੁਪਲੀਕੇਟ ਨਾ ਕਰੇ, ਕਿਹੜੀ ਚੀਜ਼ ਨਾਲ ਉਹ ਕਰੇ ਵੈਰੀਫਾਈ?
ਫਿਰ ਡੁਪਲੀਕੇਟ ਕਿਉਂ ਦੱਸ ਰਹੇ ਹੋ?
ਜਦੋਂ ਤੇਰੇ ਡੁਪਲੀਕੇਟ ਨਹੀਂ ਤੇਰੇ ਮੋਹਰ ਨਹੀਂ ਲੱਗੀ ਤੇਰੇ।
ਡੁਪਲੀਕੇਟ ਨਹੀਂ ਦੱਸ ਰਹੇ ਯਾਰ ਉਹ ਮੁੰਡਾ। ਫਿਰ ਕਾਹਦੇ ਵਾਸਤੇ ਇਹ ਸਾਰਾ ਕੁਝ ਕੀਤਾ?
ਹੈਲੋ,
ਜੇ ਡੁਪਲੀਕੇਟ ਨਹੀਂ ਦੱਸ ਰਹੇ, ਮੰਨ ਲਿਆ ਮੰਨ ਲਿਆ ਡੁਪਲੀਕੇਟ ਨਹੀਂ ਦੱਸ ਰਹੇ, ਫਿਰ ਆਹ ਸਾਰਾ ਕੁਝ ਕਾਹਦੇ ਵਾਸਤੇ?
ਤੂੰ ਇਕੱਲੇ ਨੇ ਕੀਤਾ ਉਹ ਸਟੈਂਪ
ਫਿਰ ਇਹ
ਟਿਕਟ ਲੱਗਣਾ ਤੁਸੀਂ
ਕੱਲਾ ਹੀ ਆ, ਕੱਲਾ ਹੀ ਵੀਰੇ।
ਤੇ ਮੋਹਰ ਲੱਗੀ।
ਸਟੈਂਪ ਜੇ ਲੱਗੀ ਆ, ਮੈਂ ਵੀ ਕਹਿੰਦਾ ਮੈਂ ਕਿਰਾਇਆ ਵਾਪਸ। ਬਾਈ ਜੀ, ਮੈਂ ਤੇ ਡੀਪੂ ਵਾਲਿਆਂ ਨਾਲ ਕਰਵਾਈ ਆ ਗੱਲ, ਉਹ ਕਹਿੰਦੇ ਵੀ ਸਟੈਂਪ ਉੱਪਰ ਨਹੀਂ ਲੱਗੀ, ਤੁਸੀਂ ਨਹੀਂ ਲਿਆ ਸਕਦੇ।
ਨਹੀਂ, ਵਾਚਰ ਦੇਤਾ।
ਵਾਊਚਰ ਦਿੱਤਾ ਹੋਇਆ, ਸਟੈਂਪ ਨਹੀਂ ਲੱਗੀ। ਮੈਂ ਇਹ ਵੀ ਕਿਹਾ, ਮੈਂ ਕਿਹਾ ਜੇ ਡੀਪੂ ਵਾਲੇ ਕਹਿ ਦੇਣਗੇ, ਮੈਂ ਕਿਰਾਇਆ ਜਲੰਧਰ ਜਾ ਕੇ ਤੁਹਾਨੂੰ ਦੋ ਸੌ ਪੰਜ ਵਾਪਸ ਕਰ ਦੂੰਗਾ।
ਅਰੇ ਜੇ ਵਾਚਰ ਦੇ ਬਾਅਦ ਤਾਂ ਵਾਚਰ ਦੇ ਨਾ।
ਵਾਊਚਰ ਦੇ ਵਿੱਚ ਭਾਜੀ, ਸਿਵਲ ਵਿੱਚ ਆਪਣੇ ਕੋਲ I card ਜ਼ਰੂਰੀ ਹੁੰਦਾ ਵਾ।
ਹਾਂ, I card ਹੁੰਦਾ।
I card ਦੇ ਵਿੱਚ ਜਿਸ ਮਹਿਕਮੇ ਵਿੱਚ ਆਪਾਂ ਨੂੰ ਉਹਦੀ ਸਟੈਂਪ ਵੀ ਜ਼ਰੂਰੀ ਆ।
ਹਾਂ, ਸਟੈਂਪ ਵੀ ਹੁੰਦੀ ਹੈ।
ਸਟੈਂਪ ਵੀਰੇ ਉੱਪਰ ਹੈ ਨਹੀਂ ਕਿ ਫਲੂਟ ਲੱਗਾ ਬਕਾਇਦਾ I card.
Police ਚ ਕਿਆ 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 ਰਜਿਸਟ੍ਰੇਸ਼ਨ ਇਹਦਾ?
ਪੁਲਿਸ ਦੇ ਵਿੱਚ ਆ ਇਹ।
ਕਿਹੜਾ ਰਜਿਸਟ੍ਰੇਸ਼ਨ ਇਹਦਾ?
ਇਹ ਪਤਾ ਨਹੀਂ ਕਿਹੜਾ ਵਾ। ਮੇਰੇ ਇਹਨੂੰ ਗੱਲ ਕਰਨ ਡਿਆ ਸੀ, ਮੈਂ ਡੀਪੂ ਵੀ ਆਪਦੇ ਗੱਲ ਕਰਵਾਈ, ਜਦ ਕਿ ਅੱਗੇ ਮੇਰੀ ਜਦ ਕਿ ਅੱਗੇ ਜਦ ਕਿ ਅੱਗੇ ਮੇਰੀ ਗੱਡੀ ਚੈੱਕ ਹੋ ਜਾਵੇ ਤੇ ਮੇਰੀ ਦੋ ਸੌ ਪੰਜ ਰੁਪਏ ਦੀ ਰਿਪੋਰਟ ਬਣਦੀ ਆ।
ਕਿਹੜੇ ਡਿਪੂ ਕਿਹੜੇ ਡਿਪੂ ਦੀ ਬੱਸ ਆਪਣੀ ਇਹ? ਜਲੰਧਰ ਦੀ।
ਮੈਂ ਕਿਹਾ ਬਾਈ ਤੂੰ ਟਿਕਟ ਲੈ ਲਾ, ਜੇ ਉਹ ਕਹਿ ਦੇਣਗੇ ਠੀਕ ਆ, ਮੈਂ ਤੇਰੇ ਜਾ ਕੇ ਦੋ ਸੌ ਪੰਜ ਰੁਪਏ ਵਾਪਸ ਕਰ ਦੂੰਗਾ, ਕਿਉਂਕਿ ਬਾਈ ਦੋ ਸੌ ਪੰਜ ਨਾਲ ਮੈਂ ਤਿੰਨਾਂ ਮਹੀਨਿਆਂ ਲਈ ਸਸਪੈਂਡ ਹੁੰਦਾ, ਤਿੰਨਾਂ ਮਹੀਨਿਆਂ ਲਈ ਮੇਰੀ ਤਨਖਾਹ ਜਾਂਦੀ ਆ। ਜਦ ਮੈਂ ਕਿਰਾਇਆ ਵਾਪਸ ਕਰਨ ਡਿਆ, ਡੀਪੂ ਇਹਦੀ ਗੱਲ ਕਰਾਤੀ, ਇਹ ਫੇਰ ਨਹੀਂ ਬੰਦਾ ਉਹ ਕਰਨ ਡਿਆ। ਮੰਨ ਲਓ ਕੋਈ ਵੀ ਮਹਿਕਮਾ, ਉਹਦੀ ਸਟੈਂਪ ਤੇ ਜ਼ਰੂਰੀ ਆ ਨਾ।
ਸਟੈਂਪ ਜ਼ਰੂਰੀ ਹੁੰਦੀ ਹੈ। ਇਹ ਪੁਲਿਸ ਦੀ ਸਟੈਂਪ ਲੱਗੀ ਹੋਈ ਹੈ ਇਹਨਾਂ ਦੀ।
ਇਹ ਬਾਈ ਧੱਕਾ ਕਰ ਰਹੇ, ਸਟੈਂਪ ਨਹੀਂ ਲੱਗੀ ਹੋਈ ਬਕਾਇਦਾ, ਉੱਪਰ ਵੀਰੇ ਫਲੂਟ ਲੱਗਾ ਹੋਇਆ ਵਾ। ਹੁਣ ਜੇ।